ਹਾਂਜੀ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਸਭ ਤੋਂ ਪਹਿਲਾਂ ਫਤਿਹ ਦੇ ਨਾਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜੋ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਸਿੱਖ ਇਤਿਹਾਸ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਇਤਿਹਾਸ ਬਾਰੇ ਗੱਲਬਾਤ ਕਰਾਂਗੇ, ਜਿਸ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਲਖਵੀਰ ਸਿੰਘ ਜੀ, ਜੋ ਕਾਫੀ ਜਾਣਕਾਰੀ ਰੱਖਦੇ ਨੇ, ਕਾਫੀ ਗਿਆਨ ਰੱਖਦੇ ਨੇ ਜੋ ਗੁਰਮਤਿ ਦਾ। ਵੈਸੇ ਤਾਂ ਗੁਰਮਤਿ ਇੱਕ ਇੱਦਾਂ ਦਾ ਸ਼ਬਦ ਆ ਵੀ ਇਹਦੇ ਗਿਆਨ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਫਿਰ ਵੀ ਜਿੰਨੀ ਕੁ ਸਾਡੇ ਕੋਲੇ ਜਾਣਕਾਰੀ ਆ, ਉਸ ਬਾਰੇ ਸਾਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ। ਤੇ ਇਹੀ ਜਾਣਕਾਰੀ ਆਪਾਂ ਅੱਜ ਸਰਦਾਰ ਲਖਵੀਰ ਸਿੰਘ ਜੀ ਹੋਣਾਂ ਤੋਂ ਲਵਾਂਗੇ ਗੁਰੂ ਇਤਿਹਾਸ ਬਾਰੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਪ੍ਰੋਗਰਾਮ ਦੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ, ਠੀਕ ਆ, ਵਧੀਆ।
ਆਪਾਂ ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਢਲੇ ਜੀਵਨ ਬਾਰੇ, ਜਾਂ ਉਸ ਤੋਂ ਪਹਿਲਾਂ ਦਾ ਕੀ ਮਾਹੌਲ ਸੀ, ਮਤਲਬ ਕੀ ਬਦਲਾਵ ਇੱਦਾਂ ਦੇ ਆਏ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਬਾਅਦ, ਜਾਂ ਉਸ ਤੋਂ ਪਹਿਲਾਂ ਕਿੱਦਾਂ ਦਾ ਸੰਸਾਰ ਸੀਗਾ?
ਹਾਂਜੀ, ਸਭ ਤੋਂ ਪਹਿਲਾਂ ਮੈਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਕੁਐਸਚਨ ਪੁੱਛਿਆ ਕਿ ਪਹਿਲਾਂ ਦੇ ਹਾਲਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਸਾਰ ਦੇ ਆਉਣ ਤੋਂ ਪਹਿਲਾਂ, ਉਦੋਂ ਹਾਲਾਤ ਜਿਹੜੇ ਬਹੁਤ ਮਾੜੇ ਸਨ, ਕਿਉਂਕਿ ਬਹੁਤ ਲੋਕ ਪਖੰਡਵਾਦ ਦੇ ਵਿੱਚ ਫਸੇ ਸਨ। ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਰਾਜੇ ਕਸਾਈ ਹੋ ਚੁੱਕੇ ਸਨ, ਧਰਮ ਖੰਭ ਲਾ ਕੇ ਉੱਡ ਗਿਆ ਸੀ। ਸੱਚ ਦਾ ਚੰਦਰਮਾ ਕਿਤੇ ਨਹੀਂ ਦਿਸਦਾ ਸੀ, ਸਭ ਝੂਠ ਦਾ ਪਸਾਰਾ ਹੀ ਪਸਰ ਰਿਹਾ ਸੀ।
ਜੀ। ਤੇ ਕੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਸ ਸੰਸਾਰ 'ਤੇ ਆਉਣਾ ਇੱਕ ਬਹੁਤ ਅਦਭੁਤ ਕਲਾ ਸੀਗੀ ਇੱਦਾਂ ਦੀ ਪਰਮਾਤਮਾ ਦਾ, ਜੋ ਅਕਾਲ ਪੁਰਖ ਦਾ ਵੀ ਉਸ ਚੀਜ਼ ਨੂੰ ਜੋ ਤੁਸੀਂ ਹੁਣੇ ਦੱਸਿਆ ਕਿ ਬਹੁਤ ਜ਼ਿਆਦਾ ਹਾਲਾਤ ਜਿਹੜੇ ਉਹ ਬਹੁਤ ਮਾੜੇ ਸੀ, ਹਰ ਇੱਕ ਵਰਗ ਦੇ ਮਤਲਬ ਰਾਜੇ ਜਿਹੜੇ ਉਹ ਬਹੁਤ ਜ਼ਿਆਦਾ ਦੁਸ਼ਟ ਹੋ ਚੁੱਕੇ ਸੀਗੇ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਕ੍ਰਾਂਤੀ ਜਿਹੜੀ ਆਈ ਆ, ਉਹਦਾ ਕੀ ਪ੍ਰਭਾਵ ਪਿਆ ਮਤਲਬ?
ਹਾਂਜੀ, ਬਹੁਤ ਵੱਡੇ ਕ੍ਰਾਂਤੀ ਆਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਜਦੋਂ ਸਤਿਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਪਾਪਾਂ ਦੀ ਅਗਿਆਨਤਾ ਦੀ ਜਿਹੜੀ ਧੁੰਦ ਮਿਟ ਗਈ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਜਿਵੇਂ ਸੂਰਜ ਨਿਕਲਦਾ ਤਾਰੇ ਛਿਪ ਜਾਂਦੇ ਆ ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਦੇਵ ਜੀ ਦੁਨੀਆ ਤੇ ਪ੍ਰਗਟ ਹੋਏ ਤਾਂ ਉਹ ਜਿਹੜਾ ਜ਼ੁਲਮ ਆ, ਉਹ ਪਾਪ ਆ, ਉਹ ਜਿਹੜਾ ਖਤਮ ਹੋਣ ਲੱਗ ਗਿਆ।
ਜੀ,
ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਜਿਵੇਂ ਸ਼ੇਰ ਜੰਗਲ ਦੇ ਵਿੱਚ ਬੁੱਕਦਾ ਤਾਂ ਸਾਰੇ ਜਿਹੜੇ ਜਾਨਵਰ ਆ ਉਹ ਭੱਜ ਜਾਂਦੇ ਆ ਡਰਦੇ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਜਦੋਂ ਦੁਨੀਆ ਤੇ ਪ੍ਰਗਟ ਹੋਏ ਤਾਂ ਜਿਹੜਾ ਜ਼ੁਲਮ ਆ, ਜ਼ਾਲਮਾਂ ਨੂੰ ਉਹ ਭਾਜੜਾਂ ਪੈ ਗਈਆਂ, ਜ਼ੁਲਮ ਖਤਮ ਹੋਣ ਲੱਗਾ।
ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਨ ਸੋਆ। ਜਿੱਥੇ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੈਰ ਧਰਿਆ, ਭਾਵ ਕਿ ਜਿੱਥੇ ਚਰਨ ਪਾਏ, ਉੱਥੇ ਅੱਜ ਪੂਜਾ, ਭਾਵ ਕਿ ਗੁਰਦੁਆਰਾ ਸਾਹਿਬ ਬਣ ਗਏ, ਪੂਜਾ ਹੋਣ ਲੱਗ ਗਈ, ਕੀਰਤਨ ਹੋਣ ਲੱਗ ਗਿਆ।
ਜੀ
ਸਿੱਧ ਆਸਣ ਸਭ ਜਗਤ ਦੇ ਨਾਨਕ ਆਦਿ ਮਤੇ ਜੋ ਕੋਆ। ਜਿਵੇਂ ਕਿ ਸਿੱਧਾਂ ਦੇ ਆਸਣ ਸੀ, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਸਿੱਧਾਂ ਦੇ ਆਸਣਾਂ 'ਤੇ ਸਿੱਧਾਂ ਦੇ ਨਾਲ ਗੋਸ਼ਟ ਹੋਈ, ਗੁਰੂ ਨਾਨਕ ਦੇਵ ਜੀ ਦੀ ਜਿੱਤ ਹੋਈ।
ਜੀ।
ਜਿਵੇਂ ਕਿ ਆਪਣੇ ਯੂਪੀ ਦੇ ਵਿੱਚ ਗੋਰਖਨਾਥ ਦੇ ਨਾਂ ਨਾਲ ਜਾਣਿਆ ਜਾਂਦਾ ਇੱਕ ਨਗਰ ਸੀ, ਤਾਂ ਉੱਥੇ ਗੁਰੂ ਨਾਨਕ ਦੇਵ ਜੀ ਨੇ ਗੋਰਖਨਾਥ ਦੇ ਨਾਲ ਗੋਸ਼ਟ ਕੀਤੀ, ਉਹ ਵਿਚਾਰਾਂ 'ਚ ਜਿੱਤ ਹੋਈ, ਤਾਂ ਅੱਜ ਉਹ ਗੁਰੂ ਨਾਨਕ ਨਾਨਕ ਮਤਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਅੱਛਾ ਜੀ
ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਟੋਆ। ਬਾਬੇ ਨੇ ਚਾਰੇ ਕੁੰਟਾਂ ਤੇ ਚਾਰੇ ਪਾਸੇ ਦੁਨੀਆ ਨੂੰ ਤਾਰਿਆ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਘਰ ਘਰ ਅੰਦਰ ਤੋਂ ਭਾਵ ਹਰੇਕ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ, ਗੁਰਬਾਣੀ ਕੀਰਤਨ ਦੇ ਪ੍ਰਵਾਹ ਚੱਲ ਰਿਹਾ। ਗੁਰਮੁਖ ਕਲਯੁਗ ਵਿੱਚ ਪ੍ਰਗਟ ਹੋਆ। ਗੁਰਮੁਖ ਰੂਪੀ ਗੁਰੂ ਨਾਨਕ ਦੇਵ ਜੀ ਕਲਯੁਗ ਦੇ ਵਿੱਚ ਪ੍ਰਗਟ ਹੋਏ।
ਜੀ। ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ, ਮਤਲਬ ਵਿਦ ਦਾ ਹੋਲ ਲਾਈਫ ਉਹਨਾਂ ਨੇ ਟਰੈਵਲ ਕੀਤਾ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਚਾਰ ਜਿਹੜੀਆਂ ਉਦਾਸੀਆਂ ਕੀਤੀਆਂ, ਵੱਖ-ਵੱਖ ਦਿਸ਼ਾਵਾਂ 'ਤੇ ਜਾ ਕੇ ਲੋਕਾਂ ਨੂੰ ਤਾਰਿਆ, ਉਹਨਾਂ ਨੂੰ ਗਿਆਨ ਦਿੱਤਾ ਅਤੇ ਉਹਨਾਂ ਲੋਕਾਂ ਨੂੰ ਸੱਚੇ ਮਾਰਗ 'ਤੇ ਚੱਲਣ ਦਾ ਜਿਹੜਾ ਉਪਦੇਸ਼ ਦਿੱਤਾ। ਤਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਉਹ ਜਾਂਦੇ ਸੀਗੇ, ਤਾਂ ਕੁਛ ਕਬੀਲਿਆਂ ਦੇ ਵਿੱਚ ਕੁਛ ਜਗ੍ਹਾ 'ਤੇ ਜਾ ਕੇ ਉਹਨਾਂ ਨਾਲ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਵੀ ਵਾਪਰੀਆਂ, ਜਿਹੜੀਆਂ ਇਤਿਹਾਸ ਦੇ ਵਿੱਚ ਸਿੱਖ ਸਾਖੀਆਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਕਰ ਹੁੰਦਾ। ਤਾਂ ਉਹ ਉਹਨਾਂ ਬਾਰੇ ਕੁਛ ਸਾਨੂੰ ਦੱਸੋ ਵੀ ਉਹ ਕਿੱਦਾਂ ਦੀਆਂ ਘਟਨਾਵਾਂ ਸੀ ਅਤੇ ਉਹਨਾਂ ਦਾ ਲੋਕਾਂ ਦੇ ਜੀਵਨ 'ਤੇ, ਅਤੇ ਜੇ ਅੱਜ ਆਪਾਂ ਸੁਣਦੇ ਹਾਂ ਤਾਂ ਆਪਣੇ ਜੀਵਨ 'ਤੇ ਕੀ ਅਸਰ ਪੈਂਦਾ।
ਹਾਂਜੀ, ਜਿਵੇਂ ਗੁਰੂ ਨਾਨਕ ਦੇਵ ਜੀ ਵੱਖ-ਵੱਖ ਇਲਾਕਿਆਂ ਦੇ ਵਿੱਚ ਗਏ, ਚਾਰ ਉਦਾਸੀਆਂ ਕੀਤੀਆਂ, ਦੁਨੀਆ ਨੂੰ ਤਾਰਨ ਗਏ।
ਜੀ ਹਾਂਜੀ।
ਇਸੇ ਤਰ੍ਹਾਂ ਉਹ ਜਿਵੇਂ ਅਲੱਗ-ਅਲੱਗ ਜਿੱਥੇ ਕੋਈ ਪੁਰਾਣੀ ਰਵਾਇਤ ਚੱਲ ਰਹੀ ਸੀ, ਕੋਈ ਰੀਤ ਚੱਲ ਰਹੀ ਸੀ, ਉਹਨਾਂ ਨੂੰ ਉੱਥੇ ਸਮਝਾਉਣ ਦਾ ਯਤਨ ਉਹਨਾਂ ਨੇ ਕੀਤਾ।
ਜੀ
ਉਸ ਜਿਵੇਂ ਕਿ ਜਗਨਨਾਥਪੁਰੀ ਗਏ, ਉੱਥੇ ਉਹ ਆਰਤੀ ਕਰ ਰਹੇ ਸੀ, ਤਾਂ ਗੁਰੂ ਨਾਨਕ ਦੇਵ ਜੀ ਨੂੰ ਅੱਗੇ ਉਹਨਾਂ ਨੇ ਨਹੀਂ ਜਾਣ ਦਿੱਤਾ। ਤਾਂ ਗੁਰੂ ਨਾਨਕ ਦੇਵ ਜੀ ਨੇ ਗਗਨ ਮੈਂ ਥਾਲ ਰਵ ਚਾਂਦੀ ਵਿਕ ਬਨੇ ਆਰਤੀ ਦਾ ਉਚਾਰਨ ਕੀਤਾ ਉੱਥੇ।
ਜੀ
ਉਸ ਤੋਂ ਉਪਰੰਤ ਜਿਵੇਂ ਹਰਿਦੁਆਰ ਕੁਰੂਕਸ਼ੇਤਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਗਏ, ਤਾਂ ਉੱਥੇ ਲੋਕ ਸੂਰਜ ਵੱਲ ਨੂੰ ਪਾਣੀ ਪਾ ਰਹੇ ਸੀ, ਕਰੋੜਾਂ ਲੋਕ ਜਿਹੜੇ ਸੂਰਜ ਵੱਲ ਨੂੰ ਪਾਣੀ ਸਿੱਟ ਰਹੇ ਸੀ। ਤਾਂ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਾ ਕੇ ਪਾਣੀ ਦੂਸਰੇ ਪਾਸੇ ਨੂੰ ਸਿੱਟਣਾ ਸ਼ੁਰੂ ਕਰ ਦਿੱਤਾ। ਤਾਂ ਉਹ ਲੋਕਾਂ ਨੇ ਕਿਹਾ ਉਹਨਾਂ ਨੂੰ ਵੀ ਤੁਸੀਂ ਪਾਣੀ ਸੂਰਜ ਵੱਲ ਨੂੰ ਨਹੀਂ ਪਾ ਰਹੇ, ਕਿਉਂਕਿ ਸਾਡੀ ਬਹੁਤ ਪੁਰਾਣੀ ਰੀਤ ਚੱਲ ਰਹੀ ਆ, ਅਸੀਂ ਆਪਦੇ ਪਿੱਤਰਾਂ ਨੂੰ ਪਾਣੀ ਉੱਥੇ ਭੇਜ ਰਹੇ ਹਾਂ।
ਜੀ
ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਮੇਰਾ ਕਰਤਾਰਪੁਰ ਖੇਤੀ ਬੀਜੀ ਆ, ਉਹ ਖੇਤੀ ਸੁੱਕ ਰਹੀ ਆ ਅਤੇ ਮੈਂ ਤਾਂ ਪਾਣੀ ਉੱਥੇ ਪਾ ਰਿਹਾ ਖੇਤੀ ਨੂੰ।
ਜੀ ਜੀ
ਉਹ ਕਹਿੰਦੇ ਤੁਹਾਡਾ ਪਾਣੀ ਖੇਤੀ ਨੂੰ ਕਿਵੇਂ ਜਾ ਸਕਦਾ, ਇੰਨੀ ਵਾਟ ਕਿਵੇਂ ਜਾ ਸਕਦਾ?
ਵੀ ਇਹ ਪੋਸੀਬਲ ਕਿੱਦਾਂ ਹੋ ਸਕਦਾ?
ਹਾਂ, ਇਹ ਪੋਸੀਬਲ ਹੋ ਨਹੀਂ ਸਕਦਾ। ਤਾਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੂੰ ਇੱਕ ਸਮਝਾਉਣਾ ਹੀ ਸੀ, ਇਹ ਸਮਝਾਉਣ ਦਾ ਇੱਕ ਤਰੀਕਾ ਹੀ ਸੀ।
ਹੂੰ। ਜੀ ਜੀ ਤਰੀਕਾ ਸੀ।
ਤਾਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ ਵੀ ਜੇ ਤੁਹਾਡਾ ਪਾਣੀ ਕਰੋੜਾਂ ਕਿਲੋਮੀਟਰ ਜਾਂ ਇੰਨੀ ਦੂਰ ਸੂਰਜ 'ਤੇ ਜਾ ਸਕਦਾ, ਹਾਂ, ਤਾਂ ਸਾਡਾ ਪਾਣੀ ਇੱਥੇ ਕਰਤਾਰਪੁਰ ਕਿਉਂ ਨਹੀਂ ਜਾ ਸਕਦਾ?
ਮਿਲੀਅਨ ਬਿਲੀਅਨਸ ਆਫ ਕਿਲੋਮੀਟਰ ਬਣ ਜਾਂਦਾ ਨਾ
ਉਸ ਤੋਂ ਬਾਅਦ ਹੋਰ ਵੀ ਧਰਮਾਂ ਦੇ ਵਿੱਚ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਮੱਕੇ ਦੇ ਵਿੱਚ ਗਏ।
ਜੀ।
ਮੱਕੇ ਦੇ ਵਿੱਚ ਜਾ ਕੇ ਉਹਨਾਂ ਨੇ, ਕਿਉਂਕਿ ਮੱਕੇ ਦੇ ਵਿੱਚ ਜਦੋਂ ਜਾਣਾ ਹੋਵੇ ਨਾ, ਉਹ ਸਾਨੂੰ ਪਹਿਰਾਵਾ ਕਰਨਾ ਪੈਂਦਾ ਮੁਸਲਮਾਨ ਧਰਮ ਦਾ।
ਮਤਲਬ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ
ਹਾਂ, ਉਵੇਂ ਉਹਨਾਂ ਦੀਆਂ ਜਿਹੜੀਆਂ ਜੋ ਸ਼ਰਤਾਂ ਉੱਥੇ ਨਿਯਮ ਆ, ਉਹ ਪੂਰੇ ਕਰਨੇ ਪੈਂਦੇ ਆ।
ਜੀ।
ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਗਏ ਤਾਂ ਮੱਕੇ ਜਿਹੜੀ ਮਸੀਤ ਸੀ, ਜਿਵੇਂ ਕਿ ਆਪਣਾ ਸਿੱਖ ਧਰਮ ਦਾ ਸ਼੍ਰੀ ਹਰਿਮੰਦਰ ਸਾਹਿਬ ਆ, ਸਭ ਤੋਂ ਮੁੱਖ ਆਪਾਂ ਗਿਣਦੇ ਹਾਂ ਮਤਲਬ, ਹਾਂ, ਉਹਨਾਂ ਦਾ ਮੇਨ ਦੁਆਰ ਜਿਹੜਾ ਉਹ ਮੱਕਾ ਸੀ।
ਜੀ ਹਾਂਜੀ, ਉਹਨਾਂ ਦਾ ਮਤਲਬ ਉਹਨਾਂ ਦਾ ਮੇਨ ਦੁਆਰ ਸੀ ਜਿਹੜਾ। ਜੀ
ਮੱਕੇ ਦੇ ਵੱਲ ਗੁਰੂ ਨਾਨਕ ਦੇਵ ਜੀ ਪੈਰ ਪਸਾਰ ਕੇ ਪੈ ਗਏ, ਤਾਂ ਉਹ ਸਮਝਾਉਣ ਦਾ ਇੱਕ ਉਹਨਾਂ ਨੇ ਯਤਨ ਕੀਤਾ।
ਜੀ ਜੀ
ਤਾਂ ਜੀਵਨ ਕਾਜੀ ਸੀ, ਜਿਸ ਤਰ੍ਹਾਂ ਆਪਣੇ ਆਪਾਂ ਗ੍ਰੰਥੀ ਸਿੰਘ ਕਹਿ ਦਿੰਦੇ ਹਾਂ, ਇਸੇ ਤਰ੍ਹਾਂ ਉਹ ਜੀਵਨ ਕਾਜੀ ਨੇ ਆਣ ਕੇ ਲੱਤਾਂ ਤੋਂ ਪਕੜ ਕੇ ਉਹਨਾਂ ਨੂੰ ਦੂਜੇ ਪਾਸੇ ਕਰ ਦਿੱਤਾ।
ਹਾਂ, ਪਾਠੀ ਸਿੰਘ ਹੁੰਦਾ ਆਪਣਾ। ਹੂੰ।
ਤਾਂ ਉਹ ਮੱਕਾ ਵੀ ਉੱਧਰਲੇ ਪਾਸੇ ਨੂੰ ਦਿਸਣ ਲੱਗਾ ਕਾਜੀ ਨੂੰ, ਜਿੱਧਰ ਨੂੰ ਗੁਰੂ ਨਾਨਕ ਦੇਵ ਜੀ ਨੇ ਲੱਤਾਂ ਕੀਤੀ।
ਤਾਂ ਹੁਣ ਆਪਾਂ ਥੋੜ੍ਹੀ ਜਿਹੀ ਔਰਤਾਂ ਦੇ ਪੱਖ ਤੋਂ ਗੱਲ ਕਰਦੇ ਹਾਂ ਕਿ ਧਰਮ ਇਸ ਤੋਂ ਪਹਿਲਾਂ ਵੀ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਹੋਇਆ, ਉਸ ਤੋਂ ਪਹਿਲਾਂ ਵੀ ਮਨੁੱਖ ਇੱਕ ਸਮਾਜ ਦੇ ਵਿੱਚ ਰਹਿੰਦਾ ਸੀ ਜਿਹਦੇ ਵਿੱਚ ਉਹ ਕਿਸੇ ਧਰਮ ਨੂੰ ਮੰਨਦਾ ਸੀਗਾ, ਪੂਜਾ ਪਾਠ ਕਰਦਾ ਸੀ, ਪਰ ਜਿਹੜੀ ਇਸਤਰੀਆਂ ਦੀ ਹਾਲਤ ਸੀ ਔਰਤਾਂ ਦੀ, ਉਹ ਬਹੁਤ ਮਾੜੀ ਸੀਗੀ। ਆਪਾਂ ਇਤਿਹਾਸ ਜਦੋਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜੇਕਰ ਸਮਾਜ ਦੇ ਵਿੱਚ ਸਭ ਤੋਂ ਨੀਚ ਸਮਝਿਆ ਜਾਂਦਾ ਸੀ, ਮਾੜਾ ਸਮਝਿਆ ਜਾਂਦਾ ਸੀ, ਤਾਂ ਉਹ ਮਤਲਬ ਗਰੀਬਾਂ ਦੇ ਨਾਲ ਨਾਲ ਇਸਤਰੀਆਂ ਨੂੰ ਸਮਝਿਆ ਜਾਂਦਾ, ਮਤਲਬ ਸਭ ਤੋਂ ਨੀਚ ਦਰਜਾ ਜਿਹੜਾ ਉਹ ਇਸਤਰੀਆਂ ਨੂੰ ਦਿੱਤਾ ਜਾਂਦਾ ਸੀ, ਚਾਹੇ ਉਹ ਕਿਸੇ ਵੀ ਸਮਾਜ ਦੀ ਹੋਵੇ, ਕਿਸੇ ਵੀ ਉਹ ਜਾਤ ਦੀ ਹੋਵੇ, ਪਰ ਇਸਤਰੀ ਦੀ ਦਸ਼ਾ ਜਿਹੜੀ ਉਹ ਮਾੜੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਦੇ ਨਾਲ ਜਿਹੜਾ ਉਹ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆਇਆ। ਤਾਂ ਕੀ ਅਜਿਹਾ ਕੁਛ ਉਹਨਾਂ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀਆਂ ਦੇ ਬਾਰੇ ਕਿਹਾ ਸੀਗਾ ਜਿਹਦੇ ਨਾਲ ਉਹਨਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਵਧੀਆ ਹੋ ਗਈ ਅਤੇ ਅੱਜ ਦੀ ਆਪਣੀ ਜਿਹੜੀ ਸਿੱਖ ਇਸਤਰੀ ਆ ਉਹ ਬਹੁਤ ਵਧੀਆ ਜ਼ਿੰਦਗੀ ਜਿਹੜੀ ਜਿਉਂ ਰਹੀ ਆ, ਆਪਣਾ ਇੰਡੀਪੈਂਡੈਂਸ ਵਰਕ ਵੀ ਕਰ ਰਹੀ ਆ ਅਤੇ ਉਹਨਾਂ ਦੀ ਕਦਰ ਵੀ ਬਹੁਤ ਆ ਸਮਾਜ ਦੇ ਵਿੱਚ। ਤਾਂ ਇਹਦੇ ਬਾਰੇ ਸਾਨੂੰ ਦੱਸੋ ਵੀ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਇਹੋ ਜਿਹਾ ਸਮਾਂ ਵੀ ਸੀਗਾ ਵੀ ਜਦੋਂ ਔਰਤ ਦਾ ਪਤੀ ਗੁਜ਼ਰ ਜਾਂਦਾ ਸੀ ਤਾਂ ਉਹਨੂੰ ਨਾਲ ਸਤੀ ਹੋਣਾ ਪੈਂਦਾ ਸੀ।
ਜੀ। ਸਤੀ ਪ੍ਰਥਾ।
ਇਹ ਪ੍ਰਥਾ ਚੱਲਦੀਆਂ ਸੀ ਅਤੇ ਇਹ ਵੀ ਆਪਣੇ ਗੁਰੂ ਜੀ ਨੇ ਹੀ ਖਤਮ ਕੀਤੀਆਂ। ਇਸੇ ਤਰ੍ਹਾਂ ਹੋਰ ਧਰਮਾਂ ਦੇ ਵਿੱਚ ਔਰਤ ਨੂੰ, ਜਿਵੇਂ ਕਿ ਇੱਕ ਧਰਮ ਦੇ ਵਿੱਚ ਨਰਕ ਦਾ ਘਰ ਕਿਹਾ ਜਾਂਦਾ ਹੈ, ਇੱਕ ਧਰਮ ਦੇ ਵਿੱਚ ਪੈਰ ਦੀ ਜੁੱਤੀ ਵੀ ਕਿਹਾ ਜਾਂਦਾ ਹੈ। ਇੱਕ ਧਰਮ ਦੇ ਵਿੱਚ ਕਮਜ਼ੋਰੀ ਕਿਹਾ ਜਾਂਦਾ ਔਰਤ ਨੂੰ, ਪਰ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ।
ਜੀ। ਜੀ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਔਰਤ ਨੂੰ ਕਿਉਂ ਅਸੀਂ ਮੰਦਾ ਕਹੀਏ, ਜਿਸ ਨੇ ਵੱਡੇ ਵੱਡੇ ਰਾਜਿਆਂ ਨੂੰ ਵੀ ਜਨਮ ਦਿੱਤਾ।
ਜੀ।
ਤਾਂ ਸਾਰੀ ਰਜਾਨ ਭਾਵ ਕਿ ਇਸਤਰੀ ਤੋਂ ਹੀ ਮਤਲਬ ਅੱਗੇ ਸੰਤਾਨ ਵੱਧ ਰਹੀ ਹੈ।
ਜੀ।
ਤਾਂ ਅਸੀਂ ਇਹ ਜਿਹੜਾ ਪਿਛਲਾ ਉਹਨੂੰ ਖੰਡਨ ਕੀਤਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਇਸਤਰੀ ਨੂੰ ਬਰਾਬਰ ਦਾ ਔਰਤ ਨੂੰ ਦਰਜਾ ਦਿੱਤਾ।
ਜੀ। ਜਿਵੇਂ ਆਪਣੇ ਸਟੂਡੈਂਟ ਆ ਇਸ ਟਾਈਮ, ਸਟੂਡੈਂਟ ਲਾਈਫ ਜਿਹੜੀ ਉਹ ਬੜੀ ਵਧੀਆ ਲਾਈਫ ਹੁੰਦੀ ਆ, ਤੇ ਆਪਾਂ ਜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੀ ਗੱਲ ਕਰੀਏ ਤਾਂ ਆਪਾਂ ਸਾਰੀ ਲਾਈਫ ਸਟੂਡੈਂਟ ਰਹਿੰਦੇ ਹਾਂ। ਜੇ ਆਪਾਂ ਗੁਰਬਾਣੀ ਪੜ੍ਹਦੇ ਉਹਨਾਂ ਦੀ, ਹਾਲਾਂਕਿ ਉਹਨਾਂ ਦੀ ਜ਼ਿੰਦਗੀ ਬਾਰੇ ਹੀ ਆਪਾਂ ਪੜ੍ਹਦੇ ਹਾਂ, ਸਾਖੀਆਂ ਸੁਣਦੇ ਹਾਂ, ਤਾਂ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਦਾ। ਪਰ ਆਪਣੇ ਬੱਚਿਆਂ ਤੱਕ ਇਹ ਜਿਹੜੀ ਗੱਲ ਆ ਇਹ ਪਹੁੰਚਾਉਣੀ ਜਾਂ ਕਿਵੇਂ ਬੱਚਿਆਂ ਦੀ ਜ਼ਿੰਦਗੀ 'ਤੇ ਪ੍ਰਭਾਵ ਪਾਇਆ ਜਾ ਸਕਦਾ ਜਾਂ ਕਿਹੜੇ ਸੋਰਸ ਦੇ ਨਾਲ ਉਹਨਾਂ ਨੂੰ ਦੱਸਿਆ ਜਾਵੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋ ਕ੍ਰਾਂਤੀਕਾਰੀ ਸੋਚ ਸੀਗੀ ਉਹ ਮਤਲਬ ਪਰਮਾਤਮਾ ਦੇ ਰੂਪ ਵਿੱਚ ਜਦੋਂ ਧਰਤੀ 'ਤੇ ਆਏ, ਖੁਦ ਪਰਮਾਤਮਾ ਸੀ, ਤੇ ਕੀ ਇਹੋ ਜਿਹਾ ਚੇਂਜਸ ਆਇਆ ਜਾਂ ਹੁਣ ਆਪਣੇ ਜਿਹੜੇ ਹੁਣ ਨਵਾਂ ਯੂਥ ਆ ਜਿਹੜਾ ਉਹਨੂੰ ਆਪਾਂ ਦੱਸੀਏ ਤੇ ਕੀ ਉਹਨਾਂ 'ਚ ਬਦਲਾਵ ਜਿਹੜੇ ਆਉਣਗੇ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਕਿਉਂਕਿ ਜਿਹੜੇ ਛੋਟੇ ਬੱਚੇ ਆ, ਛੋਟੇ ਬੱਚੇ ਜੇ ਇਤਿਹਾਸ ਪੜ੍ਹਨ ਤਾਂ ਗੁਰਬਾਣੀ ਦੇ ਨਾਲ ਜੁੜਨ ਤਾਂ ਉਹ ਬਹੁਤ ਤਰੱਕੀ ਕਰ ਸਕਦੇ ਆ, ਕਿਉਂਕਿ ਗੁਰਬਾਣੀ ਇੱਕ ਬਹੁਤ ਵੱਡਾ ਜ਼ਿੰਦਗੀ ਨੂੰ ਸੁਧਾਰਨ ਵਾਸਤੇ ਇੱਕ ਜ਼ਰੀਆ ਹੈ।
ਜੀ। ਜੀ।
ਜਿਵੇਂ ਕਿ ਆਪਣੇ ਧਰਮ ਦੇ ਵਿੱਚ ਗੁਰਬਾਣੀ ਨੂੰ ਇੱਕ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਗੁਰਬਾਣੀ ਨੂੰ ਸਭ ਤੋਂ ਉੱਚਾ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਤਿੰਨ ਪਾਰਟ ਹੈ, ਜਿਵੇਂ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿਵੇਂ ਇੱਕ ਗੁਰਮਤਿ ਸਿੱਖਿਆ, ਇੱਕ ਇਤਿਹਾਸ।
ਜੀ। ਜੀ। ਹਾਂਜੀ।
ਜਿਵੇਂ ਆਮ ਕਈ ਧਰਮਾਂ ਦੇ ਵਿੱਚ ਦੇਖਦੇ ਆਪਾਂ, ਉਹਨਾਂ ਧਰਮਾਂ ਦੇ ਵਿੱਚ ਉਹ ਜਿਹੜੇ ਗ੍ਰੰਥ ਆ ਉਹਨਾਂ ਦੇ, ਤਾਂ ਉਹਦੇ ਵਿੱਚ ਇੱਕ ਇਤਿਹਾਸ ਤੌਰ 'ਤੇ ਲਿਖਿਆ ਹੁੰਦਾ, ਉਹ ਆਪਣੇ ਪੈਰੋਕਾਰਾਂ ਦਾ ਜ਼ਿਕਰ ਕੀਤਾ ਜਾਂਦਾ।
ਜੀ ਜੀ। ਜੀ ਜੀ ਜੀ।
ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਰੱਬੀ ਬਾਣੀ ਹੈ, ਇਹ ਤੇ ਮਤਲਬ ਉਹ ਤੋਂ ਹਟ ਕੇ ਕਿਸੇ ਗੁਰੂ ਦਾ ਇਤਿਹਾਸ ਨਹੀਂ।
ਜੀ।
ਇਤਿਹਾਸ ਆਪਣੇ ਇੱਕ ਵੱਖਰਾ ਪਾਰਟ ਆ, ਇੱਕ ਗੁਰਮਤਿ ਸਿੱਖਿਆ ਵੱਖਰਾ ਪਾਰਟ ਆ, ਇਹ ਤਿੰਨ ਪਾਰਟ ਆ।
ਹਾਂਜੀ।
ਇਹਨਾਂ ਨੂੰ ਸਟੂਡੈਂਟ ਜਿਹੜਾ ਆਪਣਾ ਵਿਦਿਆਰਥੀ ਉਹ ਸਮਝ ਕੇ ਗੁਰਬਾਣੀ ਨੂੰ, ਤਾਂ ਗੁਰਬਾਣੀ 'ਤੇ ਚੱਲੇ ਤਾਂ ਉਹ ਬਹੁਤ ਹੀ ਤਰੱਕੀ ਕਰ ਸਕਦਾ। ਜਿਵੇਂ ਕਿ ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਉਹ ਘੱਟ ਰਹੀ ਆ, ਜੇ ਬੱਚੇ ਗੁਰਬਾਣੀ ਦੇ ਨਾਲ ਜੁੜਨਗੇ ਤਾਂ ਉਹ ਜਿਹੜੀ ਮਤਲਬ ਉਹਨਾਂ 'ਤੇ ਨਿਮਰਤਾ, ਉਹਨਾਂ 'ਚ ਸ਼ਾਂਤੀ ਜਿਹੜੀ ਆ ਉਹ ਵੱਧ ਸਕਦੀ ਆ, ਤਾਂ ਉਹ ਬੱਚੇ ਤਰੱਕੀ ਕਰ ਸਕਦੇ ਆ।
ਘੱਟ ਰਹੀ ਪੇਸ਼ੈਂਸ ਜਿਹੜਾ। ਜੀ।
ਲਾਸਟ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਗੁਰੂ ਤੋਂ ਬਿਨਾਂ ਘੋਰ ਅੰਧੇਰਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਬਿਜਲੀ ਬੇਅੰਤ ਅੰਤ ਗਨਤੀ ਨ ਜਾਏ ਗਨ, ਲੱਖ ਤੇ ਕਰੋੜ ਜਸ ਜਗ ਹੋਵੇ ਚੰਦਨਾ, ਏਤੀ ਰੁਸ਼ਨਾਈ ਜਗ ਕਿਤੇ ਵੀ ਨਾ ਕਾਮ ਆਵੇ। ਗੁਰੂ ਤੋਂ ਬਗੈਰ ਜਗ ਅੰਧ ਧੁੰਦ ਅੰਧਨਾ। ਗੁਰਬਾਣੀ ਦਾ ਇਹ ਫਰਮਾਨ ਹੈ ਵੀ ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਜੇ 100 ਚੰਦਰਮਾ ਚੜ੍ਹ ਪਵੇ ਤਾਂ 1000 ਸੂਰਜ ਚੜ੍ਹ ਪਵੇ, ਤਾਂ ਇੰਨਾ ਚਾਨਣ ਦੇ ਹੁੰਦਿਆਂ ਵੀ ਗੁਰੂ ਤੋਂ ਬਿਨਾਂ ਘੋਰ ਅੰਧੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।